ਜਿਹੜਾ ਭਗਤ ਪੂਰਨ ਸਿੰਘ ਜੀ ਅਵਾਰਡ ਸੀ, ਇਹਦਾ ਨਾਮ ਬਾਬਾ ਫ਼ਰੀਦ ਅਵਾਰਡ ਫਾਰ ਸਮਾਜ ਸੇਵਾ ਜਿਹੜੀ ਆ, ਉਹ ਇਹਦਾ ਨਾਂ ਰੱਖਿਆ। ਤੋਂ ਅਸੀਂ ਜਿਨ੍ਹਾਂ ਨੂੰ ਹੁਣ ਮੈਂ ਨਾਂ ਲੈਣ ਜਾ ਰਿਹਾ, ਉਹ ਆਪਣੇ ਤੁਸੀਂ ਵੈਲ ਨੋਨ ਪਰਸਨ, ਤੁਸੀਂ ਜਾਣਦੇ ਹੋ, ਆਪਣੇ ਫਰੀਦਕੋਟ ਵੀ ਉਹਨਾਂ ਨੇ ਬੜਾ ਕੰਮ ਕੀਤਾ। ਉਹ ਸਰਬੱਤ ਦਾ ਭਲਾ ਜਿਹੜਾ ਚੈਰੀਟੇਬਲ ਟਰਸਟ ਹੈ, ਉਹਦੇ ਬਾਨੀ ਹੈ ਡਾਕਟਰ ਐਸ ਪੀ ਸਿੰਘ ਉਬਰਾਏ। ਅਸੀਂ ਐਤਕੀ ਉਹਨਾਂ ਨੂੰ ਇਹ ਸਾਡੀ ਕਮੇਟੀ ਨੇ ਸਰਬਸੰਮਤੀ ਨਾਲ ਇਹ ਫੈਸਲਾ ਕੀਤਾ। ਉਹਨਾਂ ਦੀਆਂ ਨੋਮੀਨੇਸ਼ਨਾਂ ਵੀ ਬਹੁਤ ਸਾਰੇ ਚੰਗੇ ਬੰਦਿਆਂ ਨੇ ਸਾਨੂੰ ਭੇਜੀ ਹੈ ਔਰ ਉਹਨਾਂ ਨੂੰ ਅਸੀਂ ਸਿਲੈਕਟ ਕਰਨ ਜਾ ਰਹੇ ਹਾਂ। ਇਹ ਅਵਾਰਡ ਤੇਈ ਸਤੰਬਰ ਨੂੰ ਮਹੰਤ ਕਾਹਨ ਸਿੰਘ ਜੀ ਆਪਣੇ ਪਵਿੱਤਰ ਹੱਥਾਂ ਨਾਲ ਡਾਕਟਰ ਐਸ ਪੀ ਸਿੰਘ ਉਬਰਾਏ ਨੂੰ ਦੇਣਗੇ ਤੇ ਅਸੀਂ ਖੁਸ਼ੀ ਲੈ ਰਹੇ ਹਾਂ ਉਹਨਾਂ ਨੂੰ ਇਹ ਅਵਾਰਡ ਦੇਣ ਦੀ। ਉਹਨਾਂ ਦਾ ਬਹੁਤ ਸਾਰੀ ਲੰਬੀ ਲਿਸਟ ਹੈ ਜਿਹੜੇ ਉਹਨਾਂ ਨੇ ਕੰਮ ਕੀਤੇ ਆ, ਪਰ ਸਭ ਤੋਂ ਦੋ ਤਿੰਨ ਇੰਪੋਰਟੈਂਟ ਕੰਮ ਜਿਹੜੇ ਮੈਂ ਉਹਨਾਂ ਨੇ ਜਿਹੜੇ ਗਿਣਾਉਣ ਲੱਗਿਆ ਤੁਹਾਨੂੰ। ਇੱਕ ਤਾਂ ਉਹਨਾਂ ਨੇ ਅੱਠ ਸੌ ਪੱਚੀ ਤੋਂ ਵੱਧ ਨੌਜਵਾਨ ਵਿਅਕਤੀਆਂ ਨੂੰ, ਜਿਨ੍ਹਾਂ ਵਿੱਚੋਂ ਕਈਆਂ ਨੂੰ, ਕਿਉਂਕਿ ਇਸਲਾਮਿਕ ਕੰਟਰੀ 'ਚ ਜਿਹੜੀ ਹੈ ਮੌਤ ਦੀ ਸਜ਼ਾ ਮਾਫੀ ਜੇ ਦਿੱਤੀ ਜਾ ਸਕਦੀ ਹੈ ਤਾਂ ਪਰਿਵਾਰ ਨੂੰ ਉਹਨਾਂ ਦੀ ਜਿਹੜੀ ਹੁੰਦੀ ਹੈ ਨਾ ਉਹ ਬਲੱਡ ਮਨੀ ਦੇ ਕੇ ਹੀ ਉਹ ਉਹਨਾਂ ਨੂੰ ਉਹ ਪਰਿਵਾਰ ਦੀ ਮਰਜ਼ੀ ਨਾਲ ਛੱਡਿਆ ਜਾ ਸਕਦਾ, ਫਾਂਸੀ ਤੋਂ ਮੁਕਤ ਕੀਤਾ ਜਾ ਸਕਦਾ। ਔਰ ਇਹਨਾਂ ਨੇ ਬਲੱਡ ਮਨੀ ਦੇ ਕੇ ਅੱਠ ਸੌ ਪੱਚੀ ਬੰਦਿਆਂ ਦੀ ਫਾਂਸੀ ਤੋਂ ਜਾਨ ਬਚਾਈ ਹੈ। ਇਹ ਬਹੁਤ ਵੱਡੀ ਗੱਲ ਹੈ। ਜਾਣੇ ਅਣਜਾਣੇ 'ਚ ਕਈ ਵਾਰੀ ਗੁੱਸੇ 'ਚ ਬੰਦੇ, ਕੋਈ ਦੁਸ਼ਮਣੀ ਨਹੀਂ ਹੁੰਦੀ, ਬੰਦੇ ਨੂੰ ਲੜ ਪੈਂਦੇ ਆ, ਬੰਦਾ ਮਰ ਜਾਂਦਾ, ਪਰ ਮੌਤ ਤਾਂ ਮੌਤ ਹੀ ਹੈ ਨਾ। ਇਹ ਅੱਠ ਸੌ ਪੱਚੀ ਬੰਦਿਆਂ ਦੀ ਉਹਨਾਂ ਨੇ ਜਾਨ ਬਚਾਈ ਹੈ। ਤੇ ਦੂਜੀ ਗੱਲ ਆ, ਉਹਨਾਂ ਨੇ ਚਾਰ ਆਕਸੀਜਨ ਦੇ ਪਲਾਂਟ ਨੌਂ ਕਰੋੜ ਰੁਪਏ ਦੀ ਲਾਗਤ ਨਾਲ ਬਣਾਏ ਆ, ਜਿਨ੍ਹਾਂ ਚੋਂ ਇੱਕ ਆਪਣੇ ਫਰੀਦਕੋਟ ਦੇ ਮੈਡੀਕਲ ਕਾਲਜ 'ਚ ਵੀ ਬਣਾਇਆ। ਕਰੋਨਾ ਵੇਲੇ ਤੁਹਾਨੂੰ ਪਤਾ ਹੀ ਵੀ ਆਕਸੀਜਨ ਦੀ ਕਿੰਨੀ ਜਿਹੜੀ ਜ਼ਰੂਰਤ ਸੀਗੀ ਤੇ ਆਕਸੀਜਨ ਪੂਰੀ ਨਹੀਂ ਆ ਸਕਦੀ, ਇੰਨੀ ਆਪਣੀ ਦੇਸ਼ ਦੀ ਵੱਡੀ ਆਬਾਦੀ ਹੈ, ਪਰ ਫਿਰ ਵੀ ਉਹਨਾਂ ਨੇ ਆਪਣੇ ਫਰੀਦਕੋਟ ਨੂੰ ਚੁਣਿਆ ਔਰ ਇੱਥੇ ਉਹਨਾਂ ਨੇ ਆਪਣੇ ਮੈਡੀਕਲ ਕਾਲਜ 'ਚੋਂ ਇੱਕ ਆਕਸੀਜਨ ਯੂਨਿਟ ਲਵਾਇਆ। ਤੇ ਇਸੇ ਤਰ੍ਹਾਂ ਉਹਨਾਂ ਦੇ ਜਿਹੜੇ ਇਹ ਜਿਹੜਾ ਸਰਬੱਤ ਦਾ ਭਲਾ ਟਰਸਟ ਹੈ, ਜਿਹੜਾ ਏਰੀਆ ਜੁਰਿਡਿਕਸ਼ਨ ਹੈ ਇਹਦੀ, ਉਹ ਪੂਰੇ ਪੰਜਾਬ 'ਚ, ਹਰਿਆਣਾ, ਹਿਮਾਚਲ ਪ੍ਰਦੇਸ਼, ਦਿੱਲੀ, ਪਟਨਾ ਸਾਹਿਬ, ਹਜੂਰ ਸਾਹਿਬ, ਹੈਦਰਾਬਾਦ ਤੇ ਰਾਜਸਥਾਨ 'ਚ ਸਰਬੱਤ ਦਾ ਭਲਾ ਟਰਸਟ ਕੰਮ ਕਰ ਰਿਹਾ। ਔਰ ਉਸ ਤੋਂ ਅੱਗੇ ਜਿਹੜੀ ਇਹਨਾਂ ਦੀ ਗੱਲ ਹੈ, ਇਹਨਾਂ ਨੇ ਅਫਗਾਨਿਸਤਾਨ 'ਚ ਸ਼ਰਨਾਰ ਸ਼ਰਨਾਰਥੀਆਂ ਲਈ ਵੀ ਬੜਾ ਕੰਮ ਕੀਤਾ ਔਰ ਕਿਸਾਨ ਅੰਦੋਲਨ 'ਚ ਵੀ ਇਹਨਾਂ ਨੇ ਬਹੁਤ ਸਾਰੀ ਸੇਵਾ ਕੀਤੀ ਹੈ। ਜੇ ਮੈਂ ਨਾਂ ਲਵਾਂ ਤਾਂ ਲੰਮਾ ਚੌੜੀ ਇਹ ਹੈਗੀ ਆ, ਔਰ ਅਦਰਵਾਈਜ਼ ਇਹ ਸਾਰੇ ਇਹਨਾਂ ਦੀ ਕੰਮਾਂ ਦੀ ਬਹੁਤ ਵੱਡੀ ਲਿਸਟ ਹੈ। ਤੁਹਾਨੂੰ ਅਸੀਂ ਫੋਟੋ ਸਟੇਟ ਕਰਾ ਕੇ ਵੀ ਦੇ ਰਹੇ ਹਾਂ, ਦੇ ਦਾਂਗੇ, ਤੇ ਔਰ ਅਸੀਂ ਖੁਸ਼ੀ ਲੈ ਰਹੇ ਹਾਂ ਇਹਨਾਂ ਨੂੰ ਇਹ ਅਵਾਰਡ ਦੇਣ ਵਾਸਤੇ। ਤੇ ਅਵਾਰਡ 'ਚ ਅਸੀਂ ਹਰ ਸਾਲ ਇੱਕ ਲੱਖ ਰੁਪਈਆ ਨਗਦ, ਦੁਸ਼ਾਲਾ ਤੇ ਸਾਈਟੇਸ਼ਨ ਦਿੰਦੇ ਹਾਂ।
ਉਹ ਭਾਵੇਂ ਮਲਟੀ ਮਿਲੀਅਨਰ ਨੇ, ਉਹਨਾਂ ਨੂੰ ਕੋਈ ਇਹ ਉਹਨਾਂ ਵਾਸਤੇ ਇਮਟੀਰੀਅਲ ਹੈ, ਪਰ ਇਹ ਇੱਜ਼ਤ ਹੈ ਇੱਕ।
ਹਾਂ, ਮਾਇਨਾ ਨਹੀਂ ਰੱਖਦਾ ਲੱਖ ਰੁਪਈਆ। ਇੱਕ ਇੱਜ਼ਤ ਆ, ਐਡੇ ਵੱਡੇ ਉਹ ਬਾਬਾ ਫ਼ਰੀਦ ਜੀ ਦੇ ਪਵਿੱਤਰ ਸਥਾਨ ਤੋਂ ਉਹਨਾਂ ਨੂੰ ਇਹ ਇਹ ਅਵਾਰਡ ਮਿਲਣਾ ਬਹੁਤ ਵੱਡੇ। ਉਹਨਾਂ ਨੇ ਬਹੁਤ ਹੋਰ ਅਵਾਰਡ ਵੀ ਲਏ ਹੋਣੇ ਆ।
ਔਰ ਉਹਨਾਂ ਨੇ ਮਨਜ਼ੂਰ ਕਰ ਲਿਆ ਆਪ ਆਉਣਾ।
ਆਉਣ ਦਾ ਮਨਜ਼ੂਰ ਕਰ ਲਿਆ।
ਕਿਉਂਕਿ